ਮਹੁਆ ਦੇਸ਼ ਦੇ ਇੱਕ ਰਾਜਾ ਸੀ ਤੇ ਰਾਜਾ ਕਹਿੰਦਾ ਵੀ ਜਿਹੜਾ ਮੇਰੇ ਕੋਲ ਲੈ ਲਵੇ, ਅਗਲੇ ਜਨਮ 'ਚ ਮੈਨੂੰ ਦਵੇ।
ਹਾਂਜੀ। ਅੱਛਾ ਜੀ।
ਤੇ ਦੋ ਜੱਟ ਜ਼ਿਮੀਂਦਾਰ ਭਰਾ ਉੱਠੇ, ਕਹਿਣ ਲੱਗੇ, ਚਲੋ ਲੈ ਚੱਲੀਏ ਜੋ ਕੁਝ ਮਿਲਦਾ ਇਹਦੇ ਕੋਲੋਂ।
ਹਾਂਜੀ।
ਅਗਲਾ ਜਨਮ ਵੇਖਿਆ ਕਿਤੇ ਕਿਸੇ ਨੇ?
ਹਾਂਜੀ।
ਉਹ ਐਸੀ ਕਿਰਪਾ ਬਣੀ ਵੀ ਉਹਨਾਂ ਨੇ ਪੰਡ ਇੱਕ ਭਰ ਲਈ, ਉਹਦੇ ਕੋਲ ਲੈ ਲਈ ਆਪਣਾ ਰਾਜੇ ਕੋਲੋਂ।
ਅੱਛਾ।
ਪੰਡ ਇੱਕ ਜਿਹੜੀ ਸੀ ਨਾ, ਉਹ ਚੁੱਕ ਲਈ।
ਅੱਛਾ ਜੀ।
ਮੋਹਰਾਂ ਦੀ, ਅਸ਼ਰਫੀਆਂ ਦੀ।
ਅੱਛਾ ਜੀ।
ਉਹ ਲੈ ਗਏ ਤੇ ਇੱਥੇ ਆ ਗਏ।
ਹਾਂਜੀ।
ਉਹ ਮੋਹਰਾਂ ਦੀ ਲੈ ਕੇ ਤੇ ਬਹਿ ਗਏ।
ਅੱਛਾ ਜੀ।
ਭਾਰ ਜ਼ਿਆਦਾ ਸੀ ਤੇ ਬਾਹਰ ਆ ਗਏ ਖੂਹ ਦੇ ਉੱਤੇ।
ਅੱਛਾ ਜੀ।
ਖੂਹ ਦੇ ਉੱਤੇ ਹੀ ਬੋਹੜ ਵੱਡਾ ਸਾਰਾ।
ਹਾਂਜੀ।
ਬੋਹੜ ਵੱਡਾ ਸਾਰਾ ਸੀ ਤੇ ਉੱਥੇ ਬੱਝੇ ਸੀ ਡੰਗਰ।
ਅੱਛਾ ਜੀ।
ਇੱਕ ਬੌਲਦ ਬੈਠਾ ਬੱਝਾ।
ਅੱਛਾ ਜੀ।
ਤੇ ਇੱਕ ਸੰਢਾ ਜਿਹੜਾ ਸੀ ਉਹ ਬੱਝਾ।
ਹੂੰ। ਹਾਂ।
ਸੰਢਾ ਕਹਿੰਦਾ ਵੀ ਮੈਂ ਆਹ ਫੇਰਾ ਮਾਰ ਲਾਵਾਂ ਨਾ,
ਹਾਂਜੀ।
ਤੇ ਮੈਂ ਇਹਦਾ ਕਰਜ਼ਾ ਚੁਕਾ ਦੇਣਾ।
ਠੀਕ ਹੈ।
ਮੈਂ ਕਰਜ਼ਾ ਇਹਦਾ ਚੁਕਾ ਦੇਣਾ, ਮੈਂ ਚਲਾਣੇ ਕਰ ਜਾਣਾ।
ਅੱਛਾ।
ਤੇ ਕਹਿੰਦਾ ਵੀ ਸੰਢਾ ਕਹਿੰਦਾ ਵੀ ਕਿਸ ਤਰ੍ਹਾਂ ਤੇਰਾ ਇਹ ਨਿਬੇੜਾ ਹੋਊਗਾ?
ਹੂੰ।
ਕਹਿੰਦਾ ਇਹ ਹੁਣ ਫੇਰ ਤੈਨੂੰ ਦੱਸੂੰ, ਪਹਿਲਾਂ ਤੂੰ ਆਪਣੀ ਗੱਲ ਸੁਣਾ ਲਾ।
ਅੱਛਾ ਜੀ।
ਬੌਲਦ ਕਹਿੰਦਾ ਵੀ ਮੇਰੇ ਤੇ ਆਹ ਦੋ ਫੇਰੇ ਰਹਿ ਗਏ ਆ।
ਅੱਛਾ ਜੀ।
ਮੈਂ ਦੋ ਫੇਰੇ ਤੇਲੀ ਦੇ ਨਾਲ ਲਾਉਣੇ ਆ।
ਹੂੰ।
ਤੇ ਮੈਂ ਆਣ ਕੇ ਆਣ ਕੇ ਸਰੀਰ ਛੱਡ ਦੇਣਾ।
ਹੂੰ।
ਕਹਿੰਦਾ ਵੀ ਤੂੰ ਕਿਸ ਤਰ੍ਹਾਂ ਕਰੇਂਗਾ?
ਹਾਂਜੀ।
ਕਹਿਣ ਲੱਗਾ ਵੀ ਮੇਰਾ ਮਸਲਾ ਹੱਲ ਹੋ ਗਿਆ ਜੀ।
ਅੱਛਾ।
ਕਹਿੰਦਾ ਕਿਸ ਤਰ੍ਹਾਂ? ਕਹਿੰਦਾ ਗੱਲ ਹੈ ਵੀ ਆਹ ਦੋ ਭਰਾ ਆਏ ਆ।
ਅੱਛਾ।
ਜ਼ਿਮੀਂਦਾਰ, ਇਹਨਾਂ ਨੇ ਪੰਡ ਫੜੀ ਆ ਅਸ਼ਰਫੀਆਂ ਦੀ, ਮੋਹਰਾਂ ਦੀ।
ਹੂੰ। ਹਾਂਜੀ।
ਇਹ ਮੇਰਾ ਮਸਲਾ ਹੱਲ ਕਰ ਸਕਦੇ।
ਹਾਂਜੀ।
ਉਹ ਕਹਿੰਦਾ ਉਹ ਕਿਸ ਤਰ੍ਹਾਂ?
ਹਾਂਜੀ।
ਕਹਿਣ ਲੱਗਾ ਜਿਹੜਾ ਰਾਜਾ ਨਾ, ਉਹਦਾ ਹਾਥੀ ਜਿਹੜਾ ਨਾ, ਉਹ ਉਹਦੇ ਨਾਲ ਮੇਰਾ ਮੁਕਾਬਲਾ ਕਰਾ ਦੇ।
ਹਾਂਜੀ। ਅੱਛਾ।
ਹਾਥੀ ਨੇ ਅੱਗੇ ਲੱਗ ਕੇ ਭੱਜ ਜਾਣਾ ਤੇ ਇਹਨਾਂ ਆ ਜਿੱਤ ਜਾਣਾ।
ਹੂੰ। ਹੂੰ।
ਜਦੋਂ ਹਾਥੀ ਨੇ ਜਿੱਤ ਜਾਣਾ ਤੇ ਹਾਥੀ ਨੇ ਹਾਰ ਜਾਣਾ ਤੇ ਸੰਢੇ ਨੇ ਜਿੱਤ ਜਾਣਾ।
ਹਾਂ।
ਜਿਹੜਾ ਸੰਢਾ ਸੀ ਉਹ ਆਪਣਾ ਉਹਦਾ ਕਰਜ਼ਾਈ ਸੀ ਰਾਜੇ ਦਾ, ਆਪਣਾ ਹਾਥੀ ਦਾ।
ਅੱਛਾ। ਹੂੰ।
ਹਾਥੀ ਦਾ ਕਰਜ਼ਾਈ ਸੀ ਸੰਢਾ।
ਅੱਛਾ।
ਉਹ ਸੌ ਰੁਪਇਆ ਉਹਨੇ ਦੇਣਾ ਸੀ।
ਅੱਛਾ।
ਕਹਿੰਦਾ ਉਹ ਸੌ ਰੁਪਇਆ ਦੇ ਕੇ ਤੇ ਇਹ ਮੈਨੂੰ ਖਰੀਦ ਲੈਣ।
ਹੂੰ।
ਜਦੋਂ ਇਹਨਾਂ ਖਰੀਦ ਲਿਆ ਤੇ ਮੈਂ ਉਹਦੇ ਨਾਲ ਮੁਕਾਬਲਾ ਕਰ ਦੇਣਾ ਰਾਜੇ ਦੇ ਹਾਥੀ ਨਾਲ।
ਹੂੰ। ਠੀਕ।
ਤੇ ਜਦੋਂ ਇਹਦਾ ਪੂਰਾ ਲੇਖਾ ਹੋ ਗਿਆ ਤੇ ਮੈਂ ਮੈਂ ਵੀ ਸਰੀਰ ਛੱਡ ਜਾਣਾ।
ਹਾਂਜੀ।
ਉਹ ਦੋਵੇਂ ਭਰਾ ਸੋਚਣ ਲੱਗ ਪਏ ਵੀ ਇਹ ਕੀ ਚੱਕਰ ਹੈ, ਅਸੀਂ ਤੇ ਸਾਹ ਲੈਣ ਵਾਸਤੇ ਬੈਠੇ ਆਂ ਤੇ ਇਹ ਹੋਰ ਚੱਕਰ, ਹੋਰ ਕਹਾਣੀ ਸ਼ੁਰੂ ਹੋ ਗਈ ਹੈ।
ਹਾਂਜੀ। ਨਵੀਂ ਕਹਾਣੀ ਸ਼ੁਰੂ ਹੋ ਗਈ। ਹਾਂਜੀ।
ਕਹਿੰਦਾ ਵੀ ਤੇਲੀ ਆਇਆ, ਉਹਨੇ ਬੌਲਦ ਖੋਲ੍ਹਿਆ।
ਹਾਂਜੀ। ਹਾਂਜੀ।
ਬੌਲਦ ਖੋਲ੍ਹ ਕੇ ਤੇ ਉਹ ਆਪਣਾ ਲੈ ਆਇਆ, ਆਪਣਾ ਤੇਰਾ ਭਲਾ ਕਰੇ, ਤੇਲ ਕੱਢਣ ਵਾਸਤੇ ਲੈ ਗਿਆ।
ਅੱਛਾ।
ਤੇਲ ਜਦੋਂ ਕੱਢਿਆ ਗਿਆ ਕੋਹਲੂ ਚੋਂ, ਉਹ ਲਿਆ ਕੇ ਉਹਨੇ ਬੱਧਾ ਤੇ ਉਹਨੇ ਆਣ ਕੇ ਸਰੀਰ ਛੱਡ ਦਿੱਤਾ।
ਅੱਛਾ ਜੀ।
ਸਰੀਰ ਛੱਡਿਆ ਗਿਆ ਜਿਸ ਵੇਲੇ, ਉਹ ਕਹਿੰਦਾ ਇਹ ਤੇ ਗੱਲ ਪੂਰੀ ਹੋ ਗਈ।
ਹੂੰ। ਹਾਂਜੀ।
ਉਹ ਰਾਜੇ ਕੋਲ ਗਏ ਵੀ ਰਾਜਾ, ਆਪਣੇ ਹਾਥੀ ਦੇ ਨਾਲ ਨਾ ਸਾਡੇ ਸੰਢੇ ਦਾ ਭੇੜ ਕਰਾ ਦੇ।
ਠੀਕ।
ਕਹਿੰਦਾ ਵੀ ਕਿਸ ਤਰ੍ਹਾਂ ਹੋਊਗਾ? ਕਹਿੰਦਾ ਵੇਖ ਲਾ, ਤੇਰੇ ਮੁਕਾਬਲਾ ਕਰਨਾ।
ਠੀਕ।
ਉਹ ਜ਼ਿਮੀਂਦਾਰ ਦਾ ਸੰਢਾ ਸੀ।
ਹਾਂਜੀ।
ਇਹ ਉਹ ਆਖਣ ਲੱਗਾ ਵੀ ਮੈਂ ਤੇ ਸੰਢਾ ਹੁੰਦਾ, ਮੈਂ ਸੌ ਰੁਪਏ ਤੋਂ ਘੱਟ ਲੈਣਾ ਨਹੀਂ ਗਾ।
ਹੂੰ ਹੂੰ।
ਸੌ ਰੁਪਏ ਦੀ ਉਹਨੇ ਸਰਫੀਆਂ ਦੇ ਦਿੱਤੀਆਂ ਜਾਂ ਮੋਹਰਾਂ ਦੇ ਦਿੱਤੀਆਂ ਤੇ ਸੰਢਾ ਉਹਦੇ ਕੋਲ ਖਰੀਦ ਲਿਆ ਜੱਟ ਕੋਲ।
ਹਾਂਜੀ। ਅੱਛਾ।
ਜੇ ਜੱਟ ਕੋਲ ਖਰੀਦ ਲਿਆ ਤੇ ਉਹ ਰਾਜੇ ਦੇ ਜਾ ਪੇਸ਼ ਹੋਏ।
ਅੱਛਾ।
ਰਾਜੇ ਦੇ ਪੇਸ਼ ਹੋਏ ਤੇ ਜਾ ਕੇ ਉਹਨੇ ਕਿਹਾ ਵੀ ਰਾਜਾ ਜੀ, ਆਪਣੇ ਹਾਥੀ ਦੇ ਨਾਲ ਸਾਡੇ ਸੰਢੇ ਦਾ ਮੁਕਾਬਲਾ ਕਰਾ।
ਹਾਂਜੀ। ਹੂੰ।
ਉਹ ਕਹਿੰਦਾ ਵੀ ਇਹ ਕਿਸ ਤਰ੍ਹਾਂ ਹੋ ਸਕਦਾ, ਤੁਹਾਡਾ ਸੰਢਾ ਮਰ ਗਿਆ।
ਹਾਂ।
ਕਹਿੰਦਾ ਸਾਡਾ ਮਰ ਜੂ ਤਾਂ ਕੋਈ ਗੱਲ ਨਹੀਂ, ਪਰ ਤੂੰ ਆਪਣਾ ਮੁਕਾਬਲਾ ਕਰਾ।
ਹਾਂ। ਹੂੰ।
ਰਾਜੇ ਨੇ ਉਹਦਾ ਮੁਕਾਬਲਾ ਕਰਾਤਾ, ਹਾਥੀ ਅਲੀ ਅਲੀ ਕਰਕੇ ਅੱਗੇ ਅੱਗੇ ਭੱਜ ਗਿਆ।
ਅੱਛਾ।
ਕਹਿਣ ਲੱਗਾ ਇਹ ਵੀ ਕੀ ਬਲਾ ਲੈਂਦਾ ਜੇ ਤੁਸੀਂ, ਵੀ ਜਿਹੜਾ ਤੁਹਾਡਾ ਆਪਣਾ ਸੰਢੇ ਤੋਂ ਡਰ ਕੇ ਭੱਜ ਗਿਆ।
ਹਾਂ।
ਉਹਨੂੰ ਹਾਰ ਹੋਣੀ ਪੈ ਗਈ।
ਹਾਂਜੀ।
ਰਾਜਾ ਪਿਛਾਂਹ ਹੋ ਗਿਆ ਤੇ ਆਪਣੇ ਘਰ ਆ ਗਏ।
ਹਾਂਜੀ।
ਜਿਹੜੇ ਉੱਥੇ ਆ ਗਏ, ਸੰਢਾ ਬੱਧਾ ਤੇ ਉਹਨੇ ਆਪਣੇ ਪ੍ਰਾਣ ਤਿਆਗ ਦਿੱਤੇ।
ਅੱਛਾ। ਉਹਦੀ ਗੱਲ ਸੱਚੀ ਹੋ ਗਈ।
ਉਹਦੀ ਗੱਲ ਸੱਚੀ। ਤੇ ਕਹਿਣ ਲੱਗਾ ਜੀ ਇਹ ਗੱਲਾਂ ਸੱਚੀਆਂ ਹੋ ਸਕਦੀਆਂ ਤੇ ਅਸੀਂ ਅਗਲਾ ਜਨਮ ਦੇ ਵਾਸਤੇ ਆਖਣ ਦਾ ਆ ਵੀ ਰਾਜੇ ਨੂੰ ਵੀ ਅਗਲੇ ਜਨਮ ਨੂੰ ਕਿਣ ਵੇਖਿਆ ਤੇ ਇਹ ਤੇ ਸਾਨੂੰ ਦੇਣਾ ਪੈਣਾ।
ਹੂੰ। ਹਾਂ।
ਰਾਜੇ ਨੂੰ ਕਹਿੰਦਾ ਵੀ ਰਾਜਾ ਜੀ, ਆਪਣੀ ਅਮਾਨਤ ਵਾਪਸ ਲੈ ਲਓ।
ਹੂੰ। ਅੱਛਾ।
ਕਹਿੰਦਾ ਮੈਂ ਤਾਂ ਨਹੀਂ ਲੈਣੀ ਹੈਗੀ, ਕਿਉਂਕਿ ਮੈਂ ਤੁਹਾਡੇ ਕੋਲ ਅਗਲੇ ਜਨਮ 'ਚ ਲੈਣਾ ਹੈਗਾ।
ਹੂੰ। ਹਾਂਜੀ।
ਕਹਿੰਦਾ ਇਹ ਗੱਲ ਹੈ, ਅਗਲੇ ਜਨਮ 'ਚ ਲੈਣਾ ਤੇ ਆ ਜਾਓ ਫਿਰ।
ਅੱਛਾ।
ਉਹਨੇ ਭੱਠੇ ਭੱਠੇ ਚਾਲੂ ਕਰ ਦਿੱਤੇ ਦੋਵਾਂ ਭਰਾਵਾਂ ਨੇ।
ਹਾਂਜੀ।
ਤੇ ਰਾਜਾਤਾਲ ਜਿਹੜਾ ਰਾਜਾਤਾਲ ਆ, ਉਹਦਾ ਤਲਾਬ ਪੁੱਟਣਾ ਸ਼ੁਰੂ ਕਰ ਦਿੱਤਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਉੱਥੇ ਇੱਟਾਂ ਪਾਉਣੀ ਪਾਉਣੀਆਂ ਕਰ ਸ਼ੁਰੂ ਕਰ ਦਿੱਤੀਆਂ।
ਅੱਛਾ ਜੀ।
ਰਾਜਾਤਾਲ ਜਿਹੜਾ ਫਿਰ ਉੱਥੋਂ ਲਾਗੇ ਸੀ, ਉੱਥੇ ਉਹਨਾਂ ਨੇ ਆਪਣਾ ਰਾਜਾਤਾਲ ਦਾ ਨਾਂ ਰਾਜੇ ਦਾ ਨਾਂ ਦੇ ਉੱਤੇ ਤਾਲ ਬਣਾਤਾ ਤੇ ਮੋਵੇ ਦੇ ਥਾਂ ਤੇ ਮੁਹਾਵਾ ਬਣ ਗਿਆ।
ਅੱਛਾ। ਅੱਛਾ। ਅੱਛਾ ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।